ਤੇ ਮੇਰਾ ਨਹੀਂ ਖਿਆਲ ਕਿ ਗਿੱਦੜਵਾਹਾ ਦੇ ਵਿੱਚ ਇਸ ਤਰ੍ਹਾਂ ਇਕੱਠ ਹੁੰਦੇ ਦੂਜਾ ਮੈਂ ਧੰਨਵਾਦ ਕਰਨਾ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਦੁੱਧ ਦਾ ਦਿੱਤਾ ਪਰ ਕੋਲਤੀਆਂ ਤੇ ਉਹ ਮੀਂਗਣਾ ਮੀਂਗਣਾ ਕੋਲਣ ਦੀ ਬਦੌਲਤ ਸਾਨੂੰ ਫਿਰ ਇੱਥੇ ਆਉਣ ਦਾ ਮੌਕਾ ਮਿਲਿਆ ਗਿੱਦੜਵਾਹਾ ਜੇ ਆਪਾਂ ਦੇਖੀਏ ਪਿਛਲੇ ਦਿਨਾਂ 'ਚ ਮੈਂ ਇੱਥੇ ਇੱਕ ਭੋਗ ਸਮਾਗਮ ਤੇ ਆਇਆ ਸੀ ਤੇ ਕਿਦਰ ਵੇਖੀਆਂ ਦੋ ਸ਼ਖਸੀਅਤਾਂ ਵਿਚੜੀਆਂ ਸੀ ਭੋਗ ਤੋਂ ਬਾਅਦ ਬੰਦੇ ਗੱਲਾਂ ਕਰਦੇ ਸੀ ਕਹਿੰਦੇ ਗਿੱਦੜਵਾਹਾ ਬਗਿਹੜਾਂ ਦੇ ਵਿਚਕਾਰ ਆਇਆ ਹੋਇਆ ਇੱਥੇ ਇੱਕ ਬਗੈੜਾ ਇੱਧਰ ਬੈਠਿਆ ਤੇ ਇੱਧਰ ਬੈਠਿਆ ਦੋ ਬੰਦੇ ਸੀ ਚਾਹੇ ਉਹ ਕੁਝ ਵੀ ਕਰਦੇ ਉਹਨਾਂ ਨੇ ਗਿੱਦੜਵਾਹਾ ਨੂੰ ਬਗੈੜਾ ਤੋਂ ਬਚਾ ਕੇ ਰੱਖਿਆ ਸੀ ਠੀਕ ਹੈ ਦੋ ਬੰਦੇ ਇੱਥੇ ਨਹੀਂ ਰਹੇ ਪਰ ਇਹਦਾ ਮਤਲਬ ਇਹ ਨਹੀਂ ਕਿ ਗਿੱਦੜਵਾਹਾ ਲਾ ਵਾਰਸ ਹੋ ਗਿਆ ਰਣਜੀਤ ਵਰਗੇ ਬੰਦੇ ਬੈਠੇ ਐ ਜਿਨ੍ਹਾਂ ਨੇ ਗਿੱਦੜਵਾਹਾ ਨੂੰ ਅੱਜ ਮੇਰੇ ਖਿਆਲਾਂ ਵੀ ਦੁਨੀਆ ਦੇ ਨਕਸ਼ੇ ਤੇ ਲੈ ਜਾਂਦਾ ਬ੍ਰੋਧੀ तिरਦੇ ਆਗੂ ਰਹੇ ਐ ਸਰਦਾਰ ਸੁਖਪਾਲ ਸਿੰਘ ਕਹਿੰਦਾ ਇੱਥੇ ਆਏ ਹੋਏ ਐ ਵੱਖ-ਵੱਖ ਜਥੇਬੰਦੀਆਂ ਦੇ ਉਗਰਾਹਾਂ ਯੂਨੀਅਨ ਤੇ ਜਿੰਨੀਆਂ ਵੀ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਮੈਂ ਸਾਰਿਆਂ ਦਾ ਨਾਲ ਲੈਣ ਲੱਗਾ ਤਾਂ ਬਹੁਤ ਲੰਬਾ ਉਹਨਾਂ ਦਾ ਬੜਾ ਭਾਰੀ ਸਹਿਯੋਗ ਆ ਅਸੀਂ ਧੰਨਵਾਦੀ ਆ ਪਰ ਗੱਲਾਂ ਦੋ ਤਿੰਨ ਆ ਕਿ ਜਿਹੜੀ ਸਾਡੀ ਸਰਕਾਰ ਬਾਰੇ ਗੱਲਾਂ ਕੀਤੀਆਂ ਆ ਆਮ ਤੌਰ ਤੇ ਡੈਮੋਕ੍ਰੇਸੀ ਦੇ ਵਿੱਚ ਸਰਕਾਰ ਦੇ ਨਾਲ ਨਾਲ ਆਪੋਜੀਸ਼ਨ ਦੀ ਭੂਮਿਕਾ ਬਹੁਤ ਵੱਡੀ ਹੁੰਦੀ ਹੈ ਔਰ ਸਿਆਣੀ ਸਰਕਾਰ ਤੇ ਸਿਆਣਾ ਮੁੱਖ ਮੰਤਰੀ ਉਹ ਹੁੰਦਾ ਹੈ ਜਿਹੜਾ ਆਪੋਜੀਸ਼ਨ ਨੂੰ ਥੋੜਾ ਜਿਹਾ ਸਪੇਸ ਦਿੰਦਾ ਹੈ ਕਿ ਆਪੋਜੀਸ਼ਨ ਜਿਉਂਦੀ ਰਹੇ ਤਾਂ ਕਿ ਜਿਹੜਾ ਅੰਦਰੋਂ ਅੰਦਰ ਗੁਵਾਰਾ ਭਰ ਰਿਹਾ ਨਾ ਉਹ ਗੁਵਾਰਾ ਕਿਤੇ ਫੁੱਟ ਨਾ ਜਾਵੇ ਪੰਡਤ ਜਵਾਹਰ ਲਾਲ 네ਹਰੂ ਇਸ ਦੇਸ਼ ਦੇ ਬਹੁਤ ਮਹਾਨ ਪ੍ਰਧਾਨ ਮੰਤਰੀ ਹੋਏ ਸ਼ੁਰੂ ਚ ਆਜ਼ਾਦੀ ਲਹਿਰ ਤੋਂ ਲੈ ਕੇ ਸਾਰਾ ਕੁਝ ਕੀਤੇ ਹੈ ਔਰ ਪੰਡਤ ਜਵਾਰਲਾਲ ਨਹਿਰੂ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਸੀ ਜਦੋਂ ਬਾਜਪਾਈ ਨੂੰ ਪਹਿਲੀ ਵਾਰ ਸੁਣਿਆ ਸੀ ਕਿ ਇਹ ਬੰਦਾ ਕਿਸੇ ਦਿਨ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ ਪਿਛਲੇ ਸਮੇਂ ਚ ਆਪਾਂ ਦੇਖਿਆ ਜਿਹੜੇ ਲੰਬਾ ਸਮਾਂ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਜਾਂ ਦੋਵਾਰੀ ਕੈਪਟਨ ਅਮਰਿੰਦਰ ਸਿੰਘ ਦੁਸ਼ਮਣੀ ਵੀ ਡਾਡੀ ਸੀ ਰਲ ਰੁਲ ਵੀ ਜਾਂਦੇ ਸੀ ਆਪਸ ਵਿੱਚ ਪਰ ਇੱਕ ਗੱਲ ਹੁੰਦੀ ਸੀ ਕਿ ਜਦੋਂ ਕੋਈ ਸਾਂਝਾ ਕੰਮ ਹੁੰਦਾ ਸੀ ਉਹ ਇਕੱਠੇ ਹੋ ਜਾਂਦੇ ਸੀ ਆ ਜਿਹੜੀ ਬਾਟਰ ਟਰਮੀਨੇਸ਼ਨ ਐਕਟ ਬਣਾਇਆ ਗਿਆ ਸੀ ਖੁਦ ਕੈਪਟਨ ਅਮਰਿੰਦਰ ਸਿੰਘ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਕੋਲੇ ਚਲੋ ਜੀ ਗਵਰਨਰ ਕੋਲੇ ਚਲੀਏ ਤੇ ਜਾ ਕੇ ਉਪਭਜਵਾਇਆ ਸੀ ਪਰ ਸਾਡੇ ਤਾਂ ਇੱਥੇ ਹਾਲਤੇ ਬਣੀ ਐ ਕਿ ਸਪੀਸ ਕਲੀਏ ਨਹੀਂ اپੋਜੀਸ਼ਨ ਦੀ ਖਤਮ ਕਰਤੀ ਮੁੱਖ ਮੰਤਰੀ ਸਾਹਿਬ ਪਾਰਲੀਮੈਂਟ ਅਸੈਂਬਲੀ ਦੇ ਵਿੱਚ ਜਿੰਦਾ ਲੈ ਕੇ ਚਲੇ ਜਾਂਦੇ ਐ ਸਪੀਕਰ ਸਾਹਿਬ ਨੂੰ ਕਹਿੰਦੇ ਜੀ ਜਿੰਦਾ ਲਾ ਦਿਓ ਅੱਗੇ ਤੇ ਬਾਹਰ ਨਿਕਲ ਜਾਣ ਜੇ ਬਾਹਰ ਨਿਕਲ ਕੇ ਤਾਂ ਅੰਦਰ ਨਾ ਆ ਜਾਣ ਜੇ ਇਹ ਪੋਜੀਸ਼ਨ ਹੋਊਗੀ ਤਾਂ ਫਿਰ ਪੱਤਰਕਾਰਾਂ ਦਾ ਜੇ ਆਪਾਂ ਕਈਏ ਵੀ ਉਹ ਇੱਜ਼ਤ ਮਾਨ ਸਤਿਕਾਰ ਕਰਨਗੇ ਨਹੀਂ ਹੋ ਸਕਦਾ ਮੇਰੇ ਸਾਥੀ ਨੇ ਸੁਸੋਧਿਆ ਸਾਹਿਬ ਦੀ ਗੱਲ ਕੀਤੀ ਹੈ ਮੇਰਾ ਕਹਿਣਾ ਵੀ ਸਾਡੇ ਪੱਤਰਕਾਰ ਭਾਈਚਾਰੇ ਲਈ ਇਹ ਤੂੰ ਸ਼ਰਮਨਾਕ ਗੱਲ ਹੋਏ ਨਹੀਂ ਸਕਦੀ ਕਿ ਜਿਹੜਾ ਬੰਦਾ ਪੱਤਰਕਾਰਾਂ ਦੇ ਵਿੱਚ ਰਿਆ ਉਹ ਸਾਮ ਦੰਡ ਭੇਦ ਭਾਪ ਕੁੱਟਮਾਰ ਸਾਰੀ ਗੱਲ ਕਰਦਾ ਹੋਵੇ ਔਰ ਉਹ ਪੰਜਾਬ ਦਾ ਇੰਚਾਰਜ ਹੈ ਤੇ ਉਹਦੀ ਨਜ਼ਰਸਾਨੀ ਪੱਤਰਕਾਰਾਂ ਦੇ ਉੱਤੇ ਪਰਚੇ ਹੋ ਰਹੀ ਹੈ ਗੱਲ ਰਤਨਦੀਪ ਦੀ ਚੱਲੀ ਸੀ ਰਤਨਦੀਪ ਨੂੰ ਮੁੱਖ ਮੰਤਰੀ ਨੇ ਇਕੱਲਾ ਮੇਹਣਾ ਨਹੀਂ ਮਰਿਆ ਸੀ ਸਗੋ ਰਤਨਦੀਪ ਨੂੰ ਜਿੱਥੇ ਪ੍ਰੈਸ ਗੈਲਰੀ ਹੈ ਉੱਥੇ ਜਾਣ ਤੋਂ ਰੋਕਣ ਵਾਸਤੇ ਜਦੋਂ ਜਦ ਕੀਤੀ ਗਈ ਸੀ ਅਸੀਂ ਬੈਠੇ ਸਾਂ ਮੇਰੇ ਕੋਲ 3-4 ਵਾਰ ਪੁਲਿਸ ਵਾਲੇ ਆਏ ਪਬਲਿਕ ਰਿਲੇਸ਼ਨ ਵਾਲੇ ਆਏ ਕਿ ਇਹਨੂੰ ਉਠਾ ਦਿੱਤਾ ਜਾਵੇ ਤੇ ਮੈਂ ਸਾਫ਼ ਹੀ ਕਹਤਾ ਸੀ ਉਠਾਓਗੇ ਤੇ ਗੜਬੜ ਹੋਊਗੀ ਅਸੀਂ ਸਾਰੇ ਭਾਈ ਘਟ ਕਰਾਂਗੇ ਹੁਣ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਦਿੱਲੀ ਮੁੱਖ ਮੰਤਰੀ ਸਾਹਿਬ ਨੇ ਤੇ ਖਬਰੇ ਆਈ ਪਈ ਹੈ ਕਿ ਕੁਝ 94 ਪੱਤਰਕਾਰਾਂ ਨੂੰ ਉੱਥੇ ਵੀ ਨਹੀਂ ਜਾਣ ਦਿੱਤਾ ਗਿਆ ਇੱਥੇ ਗੱਲ ਕੀਤੀ ਹੈ ਕਿ ਕੇਜਰੀਵਾਲ ਸਾਹਿਬ ਦੇ ਮਹਿਲ ਨੂੰ ਜਿਸ ਬੀਬੀ ਨੇ ਨੰਗਾ ਕੀਤਾ ਸੀ ਬੇਨਕਾਬ ਕੀਤਾ ਸੀ ਉਹਦੇ ਚ ਲੁਧਿਆਣੇ ਤੇ ਪਰਚਾ ਹੋਇਆ ਤੇ ਬਾਅਦ ਦੇ ਵਿੱਚ ਹਾਈ ਕੋਰਟ ਚੋਂ ਛਿੱਤਰ ਪਏ ਉਹ ਸਾਰਾ ਕੁਝ ਹੋਇਆ ਤਾਂ ਮੈਂ ਜਿਹੜੀ ਆ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਇਹਦੇ ਨਾਲ ਮੈਂ ਥੋੜੀ ਜਿਹੀ ਇੱਕ ਗੱਲ ਦੱਸ ਦਮਾ ਉਹ ਇਹ ਹੈ ਕਿ ਜਦੋਂ ਦਾ ਇਹ ਮਾਮਲਾ ਚੱਲਿਆ ਪਰਚਾ ਬੇਸ਼ੱਕ ਦਰਜ ਕਰ ਲਿਆ ਪਰ ਪਰਚੇ ਚ ਬੱਚੇ ਬੜੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਧਰਾਮਾ ਲਾਈਆਂ ਮੇਨ ਧਰਾਮਾ ਜਿਹੜੀਆਂ ਲਗੜੀਆਂ ਵੱਡੀਆਂ ਸੀ ਉਹ ਨਹੀਂ ਲਗੀਆਂ ਰਣਜੀਤ ਦੀ ਪਗਲਾਹੀ ਰਣਜੀਤ ਨੂੰ ਬੰਨ ਕੇ ਗੱਡੀ ਚ ਸਿੱਟਣ ਦੀ ਕੋਸ਼ਿਸ਼ ਕੀਤੀ ਇਹਦਾ ਗਲਾ ਕੁੱਟਿਆ ਗਿਆ ਇਹਦੇ ਉੱਤੇ ਵੈਪਨ ਸਾਧਿਆ ਗਿਆ ਮੇਰੇ ਖਿਆਲ ਮੁਤਾਬਿਕ ਸਾਡੇ ਕੋਲੇ ਵਕੀਲ ਸਾਹਿਬਾਨ ਵੀ ਹੈਗੇ ਖੜਾ ਸਾਹਿਬ ਖੁਦ ਵੀ ਵਕੀਲ ਹੈ ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਜੇ ਕਿਸੇ ਬੰਦੇ ਆਪਾਂ ਪਿਸਟੋਲ ਕਰ ਲਈਏ ਨਾ ਤਾਂ ਉਹ ਵੀ 307 ਬਣਦੀ ਹੈ ਜੇ ਬੰਦੇ ਨੂੰ ਢਾਕੇ ਉਹਦੇ ਗਲ ਨੂੰ ਕੁੱਟਣ ਦੀ ਕੋਸ਼ਿਸ਼ ਕਰੀਏ ਸੱਟਾਂ ਇੰਨੀਆਂ ਵੱਜਦੀਆਂ ਕਿ ਬੰਦਾ ਮਰ ਸਕਦਾ 308 ਲੱਗਦੀ ਹੈ ਲੇਕਿਨ ਸਾਰੀਆਂ ਚੀਜ਼ਾਂ ਗਾਇਬ ਜਦੋਂ ਅਸੀਂ ਇੱਥੇ ਆ ਗਏ ਪਤਾ ਲੱਗਿਆ ਵੀ ਪੱਤਰਕਾਰ ਭਾਈਚਾਰ ਆ ਗਿਆ ਪਾਸੇ-ਆਸੇ ਤੇ ਲੋਕ ਆ ਗਏ ਉਹਨੇ ਦੀ ਮਦਦ ਕਰਨਗੇ ਕੁਝ ਸਿਆਸੀ ਸ਼ਖਸੀਅਤਾਂ ਨੇ ਕੁਝ ਪੁਲਿਸ ਅਧਿਕਾਰੀਆਂ ਨੇ ਫੋਨ ਕੀਤੇ ਆਪਾਂ ਦੀ ਮਕਾਲੀਏ ਮੈਂ ਉਹਨਾਂ ਨੂੰ ਕਿਹਾ ਜੀ ਲਾਜੋ ਤੁਸੀਂ ਧਰਾਮਾ ਮੁਕਜੋ ਨਹੀਂ ਜੀ ਆਪਾਂ ਇਓ ਕਰ ਲਈਏ ਇਓ ਕਰ ਲਈਏ ਸਾਰਾ ਕੁਝ ਕਰਦਿਆਂ ਕਰਾਉਦਿਆਂ ਰਾਤ ਜਿੱਥੇ ਅਸੀਂ ਇਕੱਤਰ ਹੋਣਾ ਸੀ ਉੱਥੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਪਾਣੀ ਛੜਵਾਤਾ ਕੀ ਫੇਰ ਅਸੀਂ ਤਾਂ ਨਾਲੀਆਂ ਤੇ ਵੀ ਬੈਠਣ ਵਾਲੇ ਲੋਕ ਆ ਸਾਨੂੰ ਕੋਈ ਰੋਕ ਨਹੀਂ ਸਕਦਾ ਮੈਂ ਗੱਲ ਕਲੀਅਰ ਕਰ ਦਿਆਂ ਇਹ ਗਿੱਦਰਵਾਹਾ ਤੋਂ ਪ੍ਰੈਸ ਦੀ ਆਜ਼ਾਦੀ ਦੀ ਸ਼ੁਰੂਆਤ ਬਾਅਦ ਸਮਾ ਪਹਿਲਾਂ ਦੀ ਦੇ ਉੱਤੇ ਹਮਲਾ ਹੋਇਆ ਸੀ ਦਾਨੀਅਲਿਆ ਸਾਹਿਬ ਨੇ ਗੱਲ ਕੀਤੀ ਹੈ ਖਵਾਰਾ ਲਾਉਣ ਦੀ ਅਖਬਾਰਾਂ ਇੱਥੇ ਲਾਈਆਂ ਗਈਆਂ ਸੀ ਉਸ ਤੋਂ ਬਾਅਦ ਇੱਥੋਂ ਬਹੁਤ ਕੁਝ ਹੋਇਆ ਇੱਥੇ ਦਾ ਮੁੰਡਾ ਰਾਜੂ ਹੈ ਉਹਨੂੰ ਇੱਕ ਪੋਲਿਟਿਸ਼ੀਅਨ ਦੇ ਪੀਏ ਨੇ ਕੁੱਟਿਆ ਸੀ ਅਸੀਂ ਲੜਾਈ ਲੜੀ ਪਰਚਾ ਦਰਜ ਕਰਾਇਆ ਔਰ ਬਾਅਦ ਦੇ ਵਿੱਚ ਉਸ ਬੰਦੇ ਨੇ ਮਿੰਤ ਕਰਕੇ ਜਿਹੜਾ ਹੈਗਾ ਮਾਫੀ ਵੀ ਮੰਗੀ ਤੇ ਉਹਨੂੰ ਮਾਫ ਵੀ ਕੀਤਾ ਉਹਦੀ ਗ੍ਰਿਫਤਾਰੀ ਹੋਈ ਉਹ ਜੇਲ੍ਹ ਦੇ ਵਿੱਚ ਗਿਆ ਸੀ ਇਸੇ ਤਰ੍ਹਾਂ ਜਿਹੜੇ ਹੈਗੇ ਐ ਸਾਡੇ ਇੱਕ ਬਹੁਤ ਵੱਡੇ ਦੁਆਬੇ ਦੇ ਹੁੰਦੇ ਸੀ ਬੜੇ ਸੀਨੀਅਰ ਅਫਸਰ ਹੁੰਦੇ ਸੀ ਡੀਐਸਪੀ ਸਾਹਿਬ ਨੌਨੇ ਹਾਲ ਸਿੰਘ ਐਸਐਸਪੀ ਹੁੰਦਾ ਸੀ ਉਹਦਾ ਖਾਸ ਸੀ ਉਸ ਵੇਲੇ ਜਿਹੜੀ ਐ ਪੱਤਰਕਾਰਾਂ ਨਾਲ ਬਦਤਮੀਜ਼ੀ ਕੀਤੀ ਸੀ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ 'ਚ ਬਾਦਲ ਸਾਹਿਬ ਦਾ ਸਾਰੇ ਪੰਜਾਬ 'ਚ ਬਾਈਕਾਟ ਕੀਤਾ ਸੀ ਕਿ ਅਸੀਂ ਜਿੰਨੀ ਦੇਰ ਇਹਨੂੰ ਨਹੀਂ ਸਸਪੈਂਡ ਕਰਦੇ ਬਾਈਕਾਟ ਨਹੀਂ ਖੁੱਲਦਾ ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਸਸਪੈਂਸ਼ਨ ਦੇ ਆਰਡਰ ਕਰਨੇ ਪਏ ਸੀ ਆਪੂਸ਼ਨ ਮਿੱਤਰ ਬੋਲ ਕੇ ਗਿਆ ਪਰਚਾ ਇਹਦੇ ਤੇ ਦਰਜ ਕੀਤਾ 48 ਘੰਟੇ ਨਹੀਂ ਚਲੇ ਉਹ ਪਰਚੇ ਦੀ ਕੈਨਸਲੇਸ਼ਨ ਭਰਨੀ ਪਈ ਅਰਨਜੀਤ ਸਿੰਘ ਤਕੜਾ ਹੋ ਤੇਰੇ ਨਾਲ ਸਾਰਾ ਪੰਜਾਬ ਹੈ ਅਸੀਂ ਸਿਰਫ ਸਿਰ ਸੰਕੇਤਕ ਕਟ ਕਰਨ ਦੀ ਇਹ ਗੱਲ ਕੀਤੀ ਸੀ ਕਿ ਪੱਤਰਕਾਰ ਇਕੱਠੇ ਹੋ ਜਾਣਗੇ ਅਸੀਂ ਧਰਮਵੰਦਿਆਂ ਜਥੇਬੰਦੀਆਂ ਦੇ ਪੋਲੀਟੀਕਲ ਬੰਦਿਆਂ ਦੇ ਜਿਹੜੇ ਇੱਥੇ ਆਏ ਆ ਉਹਨਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਹੈ ਇਹ ਸਿਰਫ ਤੇ ਸਿਰਫ ਇੱਕ ਸੰਕੇਤ ਹੈ ਐਸਐਸਪੀ ਰਾਤ ਬਦਲ ਗਿਆ ਨਮਾ ਐਸਐਸਪੀ ਨੇ ਸ਼ਹਿਰ ਚਾਰਜ ਲੈ ਲਿਆ ਹੋਵੇ ਹੁਣ ਸਾਡਾ ਅਲਟੀਮੇਟ ਅਲਟੀਮੇਟ ਮੈਂ ਇੱਕ ਹਫਤੇ ਦਾ ਇੱਕ ਹਫਤੇ ਦੇ ਵਿੱਚ ਵਿੱਚ ਦੇ ਤਾਂ ਤੁਸੀਂ ਉਹਨਾਂ ਦੇ ਧਰਾਵਾ ਲਾਉਣੇ ਹੋ ਠੀਕ ਨਹੀਂ ਇੱਕ ਹਫਤੇ ਤੋਂ ਬਾਅਦ ਅਸੀਂ ਤਾਰੀਖ ਕੋਈ ਜਥੇਬੰਦੀਆਂ ਨਾਲ ਰਹਿਮਤ ਸੁਣਾ ਕਰਨੇ ਉਹ ਤਾਰੀਖ ਦੇਵਾਂਗੇ ਤੇ ਅਗਲਾ ਜਿਹੜਾ ਪੜਾਏ ਸੰਘਰਸ਼ ਦਾ ਉਹ ਸ੍ਰੀ ਮੁਕਸਰ ਸਾਹਿਬ ਹੋਊਗਾ ਉੱਥੇ ਅਸੀਂ ਪੰਜਾਬ ਪੱਧਰ ਦਾ ਜਿਹੜਾ ਪ੍ਰੋਟੈਸਟ ਵੀ ਕਰਾਂਗੇ ਤੇ ਲਗਾਤਾਰ ਸੰਘਰਸ਼ ਕਰਾਂਗੇ